ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਮਿੱਤਰੋ, ਮੈਂ ਤੈਨੂੰ ਨਾ ਚੱਲੇ ਨੂੰ ਨਹੀਂ ਘਰੇ ਦੇਖਦੇ ਇਹਦੇ ਕੋਲੇ ਬੱਚੇ ਬੁੱਚੇ ਕਿੰਨੇ ਕੱਢੇ ਕਿਵੇਂ ਨਹੀਂ। ਆਹ ਦੇਖ ਲਓ, ਟੈਂਟ ਲਾਇਆ ਵਾ ਗਲੀ ਦੇ ਵਿਚਾਲੇ, ਕਿਉਂ ਮੰਨਦੇ ਹੋ ਇਹ ਮਹੱਲੇ ਵਾਲੇ ਬਾਈ ਬਹੁਤ ਗਾਣੀਆਂ ਚ ਜਾਓ ਬਾਈ। ਗਲੀ 'ਚ ਐਂਟਰ ਕਰ ਚੁੱਕੇ ਆ ਆਪਾਂ ਤੇ ਉਹਨਾਂ ਨੇ ਕਹਿੰਦਾ ਐਂਡੈਵਰ ਕਿਵੇਂ ਲੰਘੂਗੀ ਗਲੀ ਚੋਂ?
ਤੇ ਸਮਾਨ ਦੇ ਦੋ। ਡਰਾਈਵਰ ਤੈਨੂੰ ਦੱਸਿਆ ਆ ਗਲੀ ਢਾਉਣੀ ਪਈ।
ਗਲੀ ਢਾਉਣੀ ਪੈਣੀ ਹੈ, ਉਹ ਲੈ ਆਉਣੀ ਐਂਡੈਵਰ ਹੈ। ਲੈ ਬਈ ਆਉਂਦੇ ਸਾਲ ਕਹਿੰਦਾ ਐਂਡੈਵਰ ਕਢਾਉਣੀ, ਕਢਾ ਲਾਂਗੇ ਆਪਾਂ। ਉਹ ਬਈ ਘਰੇ ਐਂਟਰੀ ਮਾਰੀ, ਉਹ ਦੇਖ ਲਓ ਛਤਰੀ ਤੇ ਬਿਠਾਈ ਬੈਠਾ ਇਹ, ਪਤਾ ਨਹੀਂ ਵੀ ਕਿਹੜੇ ਕਿਹੜੇ ਆ। ਲਿਆ ਚਾਬੀਆਂ। ਲਓ ਜੀ ਪਹੁੰਚ ਗਏ, ਖੋਲੀ ਉਹਨੇ। ਲਓ ਬਈ ਜਿਹੜਾ ਮਰਜ਼ੀ ਖੋਲ ਲਾ, ਤੇਰੀ ਇੱਛਾ।
ਕਿਹੜੇ ਖੁੱਡੇ ਲਾ ਪ੍ਰਭ?
ਲਾਲ ਚੀਨਾ ਬਰਗਾੜੀ ਵਾਲਾ।
ਇਹ ਪ੍ਰਭ ਬਾਪਾ ਆਪਣੇ ਕੋਲੋਂ ਇਹ ਆਪਣੇ ਕੋਲ ਕੱਲਾ ਰਹਿ ਗਿਆ ਕੰਧ ਦੇ ਵਿੱਚ।
ਲਓ ਬਈ ਇਹਦੇ ਦੋ ਆਂਡੇ ਧਰੇ ਵੇ ਨੇ, ਦੋ ਆਂਡੇ ਸਾਹਮਣੇ ਧਰੇ ਵੇ ਆ। ਹੋਰ ਆ ਨਹੀਂ ਬਿਠਾਇਆ ਛਤਰੀ ਤੇ?
ਆ ਤਰੀ ਜਾਂਦੀ ਵੇਖ ਬੰਮ ਨਾ ਨਾ ਇਹ ਤੈਨੂੰ ਦੱਸਿਆ
ਨਹੀਂ ਨਹੀਂ ਬਾ ਯਾਰ, ਤੂੰ ਫੜ ਇਹਨੂੰ ਯਾਰ, ਫੜ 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 ਕੱਟ ਰਹੀ ਯਾਰ, ਲਿਆ ਰੇ।
ਬੱਲੇ ਧਰ ਲਿਆ ਅੰਡਾ ਨਹੀਂ ਧਰ ਲਾ।
ਇਹਨੇ ਹਜੇ ਤਾਂ ਰਹਿਣਗੇ ਦੋ ਹੋ ਬੈਠੇ ਸ਼ਿਕਾਰੀ।
ਆਵੇ ਤੇ ਆਏ ਜੀ ਆਏ ਯਾਰ।
ਨਹੀਂ ਨਹੀਂ ਕੋਈ ਨਹੀਂ, ਲਿਆ ਯਾਰ, ਤੂੰ ਜਾਂਦਾ ਹੂੰ ਇੱਥੋਂ।
ਨਾ ਨਾ
ਮੈਂ ਚੱਲਨੀ ਆ, ਮੈਨੂੰ ਫੜਾ, ਤੂੰ ਨੀਵੀਂ ਕਰ ਤਾਂ ਜਾ, ਭੇੜ ਦੇ ਮੜੀ ਬਾਰੀ ਲਾ ਲੈ।
ਇਹ ਲਓ ਜੀ ਚਾਹ ਹੀ ਬਣਾ ਜੀ ਲੈਣ ਓਏ ਅੱਜ ਬਾਹਰ ਲੱਗੀ
ਬਈ ਗੋਰੀ ਆ ਗਿਆ ਸਿਲੰਡਰ ਚੱਕ ਕੇ।
ਦੇਣਦਾਰ ਬੰਦਾ ਆ ਗਿਆ।
ਹੈਂ। ਭਾਈ ਦੇ ਲੈ,
ਆ ਰੁਕ, ਆਈ ਨਹੀਂ ਆਈ ਨਹੀਂ, ਰੁਕ ਜਾ ਰੁਕ ਜਾ, ਇੱਥੇ ਲਾਉਂਦੇ ਛਤਰੀ ਮੇਰੇ
ਕੀ ਕਰੇਗਾ ਬਈ? ਪਤਾ ਨਹੀਂ ਕੀ ਕਰਨ ਲੱਗਿਆ ਇਹ। ਇਹ ਐ ਦੂਜੀ ਲਾ ਕੇ, ਦੂਜੀ ਕਦੋਂ ਲਾਉਂਦਾ ਹੁੰਦਾ?
ਛਤਰੀ ਇੱਥੇ ਲਾਉਂਦੇ। ਓਏ ਓਏ ਯਾਰ ਕੱਪੜਾ ਯਾਰ ਪਤੰਦਰਾ ਉਧਰ ਉਹ ਸਹੀ ਕਰਕੇ ਮੈਂ ਉਧਰ ਰੱਖਿਆ ਯਾਰ।
ਓ ਯਾਰ ਕੁਛ ਨਹੀਂ ਹੁੰਦਾ ਬਈ, ਟਾਂਕਾ ਲਾ ਲਾ, ਟਾਂਕਾ ਲਾ ਲਾ, ਕਿੱਡੀ ਗੱਲ ਆ, ਘਾਲੋਂ ਬਲੀ ਕਰਦਾ।
ਉਹ ਯਾਰ ਮੈਂ ਧੋ ਕੇ ਰੱਖਾ ਕੱਪੜਾ, ਉਦੋਂ ਛਤਰੀ ਢੱਗ ਪਈ।
ਰੋਜੀ ਉੱਡ ਗਈ, ਕਰਾ ਵੀ ਪੂਛ ਵਾਲਾ ਉੱਡ ਗਿਆ। ਇਹ ਤਾਂ ਕੰਮ ਹੀ ਗਲਤ ਹੋ ਗਿਆ। ਮੈਂ ਕਹਿੰਦਾ ਕਿ ਚੱਲਣਾ ਤੇ ਉਹ ਇੱਕ ਅੰਦਰ ਵੜ ਗਿਆ ਇੱਧਰ।
ਤੇਗ ਦੇ ਮੁੰਡੇ ਕਹਿੰਦੇ ਵੇਖਦੇ ਉੱਥੇ ਆਇਆ ਕਹੀਂ ਰਹਿਣਾ ਆਇਆ ਸਿਰੇ ਦੀ ਦੁਕਾਨ ਤੱਕ ਆ। ਪ੍ਰੋਗਰਾਮ ਇੱਥੇ ਕਰਕੇ ਦਿਖਾਉਂਦਾ ਮੈਂ।
ਓਹੋ
ਇੱਥੇ ਆ ਜਾਂਦਾ ਸਿਆਣਾ ਵਾਲਾ ਆਇਆ
ਲਿਆ ਦੂਜੇ ਵੀ। ਇਹ ਨਾ ਉੱਡ ਜੇ ਬਈ, ਮੈਨੂੰ ਡਰ ਲੱਗ ਜਾਂਦਾ।
ਉਹ ਫੱਜਣਾ ਕੋਈ ਨਿਕਲ ਜੇ। ਆ ਵੇਖ ਆ ਲੰਗੜਾ ਆ ਉਧੜਾ ਦੇਖਦੇ ਉੱਤੇ ਸਿਰੇ ਦੀ ਦੁਕਾਨ ਕਿੱਥੇ ਵਾਲੀ ਬੱਟ
ਇੱਥੋਂ ਛੱਡ ਇਹਨੂੰ, ਹਾਂ ਲਾ ਦੇ ਉਧਰਲਾ ਦਿਖਾ ਉਹਨਾਂ ਨੇ ਇਹਨੂੰ, ਬੈਠੇ ਰਹਿਣ ਦੇ। ਕਰੋ ਬਾਈ ਚੈੱਕ।
ਆਇਆ
ਹੈਪੀ ਵੀ ਆ ਗਿਆ।
ਆ ਦੇਖ ਭਰਾ, ਪਹਿਲਾਂ ਚੈੱਕ ਕਰੋ।
ਲਓ ਬਈ ਦੋ ਦਾ ਬੱਚੇ ਆ ਵਾ, ਆ ਤਾਂ ਨੀਲਾ ਹੀ ਲੱਗਦਾ ਮੈਨੂੰ। ਉਹ ਯਾਰ ਅੱਖ ਉੱਖ ਚ ਕੱਢ ਦਿਆ ਕਰ ਦਾਣੇ ਦੂਣੇ ਜੇ।
ਮਾਂ ਤਾਂ ਇੱਧਰ ਵੜਦਾ ਹੀ ਨਹੀਂ ਖੁੱਡ
ਠੀਕ ਹੈ ਜੀ, ਇਹ ਹੈਗੇ ਇਹਦੇ ਉਹ ਇੱਕ ਬੱਚਾ
ਆ ਇਹਦੇ। ਹਾਂ, ਉਹਦਾ ਇੱਕ ਹੀ ਦਿਨ ਬਾਅਦ ਆਪਣੇ ਗਰਮਾਂ ਚ ਲਿਖਿਆ।
ਨਾਗ ਦਾ ਬਈ, ਆ ਨਾਗਰਾਜ ਆ
ਹਾਂ, ਪਿਓ ਉਹਦਾ ਬੱਚਾ
ਬੱਚਾ, ਠੀਕ ਆ, ਇਹਦਾ ਹੀ ਆ ਇਹ। ਆ ਨੀਲੀ ਆ ਗੋਲੀ ਦੇ ਹੈਗੇ ਆ ਦੋ ਬੱਚੇ, ਦੋਨੇ ਆਹ ਵਾ।
ਤੇ ਗੋਲੀ ਦਾ। ਉਹ ਫਰਨੈਲ ਫਰਨੂਲ ਛੜਕਿਆ ਕਰ, ਮੁਸ਼ਕ ਮਾਰੀ ਜਾਂਦਾ ਖੁੱਡੇ ਚ ਭਾਵੇਂ। ਨਹੀਂ, ਇਹ ਤੂੰ ਅੱਜ ਆਇਆ ਤਾਂ ਲੱਗਦਾ।
ਆ ਲੋ ਬਈ ਦੋ ਬੱਚੇ ਆ ਵਾ, ਆਹੀ ਇਹਦੇ ਨਾਲ ਲੱਗਿਆ ਵਾ। ਤੂੰ ਇੱਥੇ ਬਹਿ ਜਾ। ਸ਼ਾਹ ਦੇ ਦੋ ਬੱਚੇ। ਨਹੀਂ ਨਹੀਂ, ਕੋਈ ਨਹੀਂ, ਬਹਿ ਜਾਂਦੇ ਆ ਫਿਰ ਵੀ ਚੱਲ ਕੋਈ।
ਆ ਦੋ ਚੀਨੀ ਦੇ ਠੀਕ ਇਹਦੇ ਉੱਤੇ ਸਰੀ ਦੀ ਦੁਕਾਨ ਕਰਕੇ ਨਰੂਜੀ ਦੇ ਆਂਡੇ ਆ।
ਰੋਜੇ ਕੋਲ ਹੈਗੇ ਕੋ ਆਂਡੇ?
ਆ ਦੋ ਚੀਨੀ ਦੇ।
ਹਾਂ, ਤਾਂ ਰੱਖ ਇੱਥੇ ਮਾੜਾ ਜਿਹਾ। ਉਹ ਗੁੱਲ ਕੇ ਬਾਹਰ ਨਿਕਲੇ ਲਫੇੜੇ।
ਨਹੀਂ ਜਾਂਦੀ ਕਿਤੇ, ਛਤਰੀ ਤੇ ਜਾਊਗੀ।
ਅੱਛਾ, ਲਫੇੜ ਤਾਂ ਠੀਕ ਆ। ਲਓ ਬਈ,
ਇੱਕ ਇੱਕ ਕੱਢ ਕੇ ਬਾਹਰ ਨੂੰ
ਦੇਖੋ ਬਈ,
ਕਰੋ ਸ਼ੌਂਕ।
ਕਰੋ ਕਰੋ ਕਰੋ। ਤੀਜਾ ਬੱਚਾ ਚਿੱਟਾ ਹੀ ਆਣਾ ਐਤਕੀ ਤਾਂ।
ਓਏ ਉਹ ਦੂਜਾ ਆਇਆ ਤੈਨੂੰ ਮੈਂ ਦੱਸਿਆ ਸੀ ਯਾਰ, ਫਿਰ ਉਹ ਕੱਢਿਆ ਸੀ ਯਾਰ ਇਹਨੇ।
ਦੂਜਾ ਆਹ ਚੀਨੀ ਦੀ ਹੈ ਬਈ ਇਹ ਆਪਣੇ ਵਾਲੀ ਦੇ। ਆਹ ਵਾਲੇ ਦੋਨੇ ਬੱਚੇ, ਇੱਕ ਕਾਲਕੰਤਾ ਆ ਚੀਨਾ ਜਿਹਾ ਤੇ ਇੱਕ ਆਹ ਲਾਲ ਚੀਨਾ ਰੱਤਾ ਜਿਹਾ, ਰੱਤੇ ਜਿਹੇ ਪੋਟੇ ਦਾ।
ਚੱਲ
ਦੋ ਸ਼ਾਖੀ ਵਾਲੇ, ਇੱਕ ਤਾਂ ਸਾਫ ਹੀ ਲੱਗਦਾ ਵਾ, ਦੂਜੀ ਦੇ ਖੜ ਜਾ, ਮੈਂ ਤੈਨੂੰ ਕੀ ਕਹਿਣਾ, ਰੁਕ ਜਾ। ਆਹ ਦੇਖ ਲਓ, ਇਹ ਵੀ ਚਿੱਟਾ ਹੀ ਆ। ਓਕੇ, ਬਹਿ ਜਾਓ, ਨਹੀਂ ਛੇੜਦੇ। ਹੋਰ ਵੀ ਆ।
ਹੋਰ ਫਿਰ ਵਾਪਸ ਨੂੰ ਦੱਸੇ। ਹੈਲੋ, ਇਹਨਾਂ ਦੇ ਵਿਆਹ ਪੂਰੇ ਕਰਨੇ,
ਗਰਮੀ ਬਹੁਤ ਆ ਗੋਰੀ ਹੈ। ਗੋਰੀ ਵੀ ਆ ਗਿਆ ਬਾਈ।
ਇਹਨਾਂ ਦੇ ਵਿਆਹ ਪੂਰੇ ਕਰਨੇ ਆਪਾਂ, ਇਹਨਾਂ ਦੇ ਵਿਆਹ ਪੂਰੇ ਕਰਨੇ।
ਕੀ ਹਾਲ ਆ? ਸੈੱਟ ਆ? ਗੋਲੀ ਬਹਿ ਗਈ ਵਿਚਾਰੀ ਬੱਚਿਆਂ ਦੇ। ਲੈ ਬਹਿ ਜਾ, ਬਹਿ ਜਾ, ਬਹਿ ਜਾ। ਚੱਲ ਬਹਿ ਜਾਂਦੇ, ਕੋਈ ਚੱਕਰ ਨਹੀਂ।
ਜਬਰਾਂ ਦੇ ਬਾਹਰ ਤੂੰ ਨਹੀਂ ਬਖਸ਼ਦੀ।
ਇਹ ਤਾਂ ਹੈ ਫਿਰ।
ਬੱਚੇ ਕਿੱਧਰ ਗਏ?
ਆ ਲੈ,
ਪਾਇਆ ਬਿੱਲੀ ਨੇ ਤਾਂ ਨਹੀਂ ਡਵਾ ਤੇ
ਇੱਕ ਹੀ ਰਹਿ ਗਿਆ ਤਾਂ
ਕਿੱਥੇ? ਉਹ ਧੜਾ ਬੈਠਾ ਜਾ ਕਿੱਥੇ?
ਤੇ ਦੂਜਾ ਇਹਨੂੰ ਤਾਂ ਬਿਠਾ। ਬੋਰਡ ਤੇ ਫਸ ਗਿਆ, ਅੰਦਰ ਗਏ ਗਏ ਹੈ।
ਉਹ ਬੂਰੀ ਤੋਂ ਡਰ ਗਿਆ।
ਟੀਡਾ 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 ਟੀਡਾ।
ਉਹ ਹੈਪੀ। ਲੋ ਬਈ, ਆਹ ਦੋਨੇ ਬਿਠਾ ਤੇ ਇੱਕ ਬੋਰਡ ਬਾਹਰ ਚ ਕਿਤੇ ਬਹਿ ਗਿਆ, ਉਤਰਿਆ ਹੋਊਗਾ ਆਪੇ, ਹੁਣ ਪਤਾ ਹੀ ਨਹੀਂ ਕਿੱਧਰ ਵੜ ਗਏ।
ਹੈਪੇ ਸਹੀ ਹੋ ਕੇ ਬੈਠ
ਕਿੱਧਰ ਵੜਿਆ ਗੁਰੀ? ਹੈਲੋ, ਕਿੱਧਰ ਚੜ ਗਿਆ?
ਚੱਲ ਇੱਥੇ
ਕਿੱਥੇ ਆ? ਇੱਥੇ। ਕਮਾਲ ਹੀ ਹੋ ਗਈ ਬਾਈ ਯਾਰ, ਪਤਾ ਨਹੀਂ ਕਿੱਧਰ ਵੜ ਗਿਆ। ਹਾਂ ਹਾਂ,
ਹੈਪੇ ਐਕਸ਼ਨ ਹੱਥ ਤੂੰ ਚੱਕ।
ਆਹੀ ਰਹੇ ਬਈ ਦੋ ਬਹਿ ਜਾ ਬੈਠੇ। ਓ ਹੋ ਹੋ।
ਉਹ ਚੱਲਦੇ ਥੇ ਉਹ ਤਾਂ ਘੜ ਪਏ।
ਚਲੋ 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 ਛਤਰੀਏ ਚੱਲ
ਆ ਪਤਾ ਕੀ ਦਾ ਭਰਾਵਾ ਚੇਤਾ ਆ ਰਿਹਾ, ਆ ਰਿਹਾ, ਆ ਗਿਆ, ਆ ਰਿਹਾ,
ਚੱਕ। ਹੈ ਕਿੱਥੇ ਆ? ਉਹ ਇਹ ਤਾਂ ਉਡਾਏ ਅਸੀਂ ਇੱਧਰ ਤਾਂ ਡਿੱਗ ਪਿਆ
ਹੋ ਰਿਹਾ, ਹਾਂ ਹੋ ਰਿਹਾ, ਆ ਬੈਠਾ।
ਹੈ। ਅੱਛਾ, ਉਹ ਦੱਸ ਗਿਆ ਬਾਈ, ਦੱਸ ਗਿਆ, ਦੱਸ ਗਿਆ।
ਕੱਦਾ ਚੜਾ ਦੇ ਬਰੋਬਰ ਯਾਰ ਤੁਸੀਂ ਥੋੜਾ
ਆ ਦੇ ਬੈਠਾ, ਆ ਦੇ ਚਿੱਟਾ ਜਿਹਾ ਨਾ।
ਆ ਬੱਚਾ ਦੱਸੋ ਮਿੱਤਰੋ ਕਿੰਨਾ ਕਾ ਸੋਹਣਾ ਵਾ ਆਹ ਵਾਲਾ।
ਕਿਹੜਾ?
ਇਹ ਖੰਡ ਮਿਸ਼ਰੀ ਦਾ, ਗੋਲੀ ਦਾ।
ਲੈ।
ਉਹਦਾ ਹੈ।
ਤੇ ਫਿਰ ਤਾਂ ਠੀਕ ਆ।
ਦੇਖੋ।
ਇਹ ਗੰਜਾ ਜਿਹਾ ਤਾਂ ਹੋ ਗਿਆ ਇਹ?
ਇਹ ਗੰਜਾ ਕੁੱਟਤਾ ਸੀ ਯਾਰ ਕਬੂਤਰਾਂ ਨੇ।
ਅੱਛਾ, ਸਰਵਿਸ ਕੀਤੀ ਇਹਦੀ।
ਸਰਵਿਸ ਕੀਤੀ, ਮੈਂ ਤੈਨੂੰ ਦੱਸਦਾ ਇਹ ਨਾ ਜਿੱਦੀ ਵਾਲਾ ਸੀ ਯਾਰ ਇਹ। ਯਾਰ ਪੰਜ ਪੰਜ ਕਬੂਤਰਾਂ ਦੇ ਦਾਣੇ ਮੰਗਦਾ ਸੀ।
ਅੱਛਾ।
ਕਿਉਂਕਿ ਮਾਂ ਪਿਓ ਇਹਦਾ ਇੱਕ ਸੀ।
ਹੂੰ ਹੂੰ
ਆਲਾ ਨੇ ਫਿਰ ਫੈਂਟਤਾ ਆਵੇ, ਉਹ ਕਹਿੰਦੇ ਕੱਲਾ ਘੇਰਨਗੇ ਤੈਨੂੰ ਤੇ ਟਿੰਡ ਕੁੱਟਣ, ਟਿੰਡ ਕੁੱਟਣ ਹੈਗੀ ਤੇਰੀ।
ਉਹ ਉੱਡੂਗਾ ਨਹੀਂ ਤਾਂ ਬਿਠਾ ਦੇ ਇਹਨੂੰ। ਹਾ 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 ਹਾ। ਉਹ ਜਾ ਯਾਰ, ਇਹਦਾ ਕਮਾਲ ਦਾ ਯਾਰ ਬੱਚਾ ਯਾਰ। ਅੱਛਾ ਅੱਛਾ, ਗੇੜੇ ਦਿੰਦਾ ਉਹ, ਐਕਟਿਵ ਆ ਪੂਰਾ।
ਇਹ ਪਤਾ ਕਿਹਦਾ ਵਾ?
ਉਹ ਬੈਠਾ, ਉਹ ਰਿਹਾ, ਉਹ ਬੈਠਾ, ਉਹ ਰਿਹਾ, ਉਂਗਲੀ ਛੇਦ ਨਾ।
ਉਹ ਕਿੱਧਰ ਗਿਆ ਯਾਰ?
ਓਏ ਉਹ ਬੈਠਾ ਚਿੱਟਾ ਜਿਹਾ ਉਹਦੇ। ਉਹ ਆ ਗਿਆ। ਓਏ ਭੜਕਾ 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 ਦੇ, ਭੜਕਾ ਦੇ, ਭੜਕਾ ਦੇ।
ਓਏ ਹਲਾ, ਛਤਰੀ ਨੀ ਨਿਕਲਦੀ।
ਉਹ ਜਾ ਯਾਰ, ਤਾਂ ਲਾ ਦੇ ਨਾ, ਤਾਂ ਲਾ ਦੇ, ਉੱਚੀ ਤਾਂ ਲਾ ਦੇ। ਆ ਛਤਰੀ ਖੋਲ ਲਾ ਕੱਲੀ। ਐ ਤਾਂ ਇਹਨਾਂ ਨੇ ਗਾਂਹ ਹੋ ਜਾਣਾ, ਏਰੀਏ ਦਾ ਪਤਾ ਲੱਗੂ ਨਾਲੇ ਬੋਰਡ ਤੇ ਤਾਂ ਫਿਰ ਐਂ ਔਖਾ ਯਾਰ।
ਹੋਰ ਤੇ ਪਰ ਵੱਜ ਭਾਏ ਆ।
ਹੋਰ ਕੀ ਹੈ,
ਪਾਪੇ ਨੇ ਕਹਿਣਾ ਗੋਰੀ ਤੇ ਡਰ ਗਏ।
ਇਹਨੂੰ ਵੀ ਲੈ ਜਾਈਂ, ਕੁਛ ਨਹੀਂ ਹੁੰਦਾ। ਵੱਡੀ ਵੰਜੀ ਕਿੱਥੇ ਹੈ?
ਭੈਣ ਚੋ ਪੀੜੀਆਂ ਪਤਾ ਨੀ ਕਿੱਥੋਂ ਆਈ ਜਾਂਦੀ।
ਵੰਜੀ ਕਿੱਥੇ ਵੱਡੀ?
ਆਓ ਵੀਰੇ।
ਉਹ ਵੰਜੀ ਫੜਾਈ ਆਵੇ, ਲੰਮੀ ਪਾਈ ਵੀ।
ਆਇਆ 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 ਆਇਆ
ਐ ਐ ਐ ਐ ਐ।
ਨਹੀਂ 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 ਨਹੀਂ।
ਆਇਆ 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 ਆਇਓ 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 ਆਇਓ
ਗੁਲਾਬੀ ਪੂਛ ਵਾਲਾ ਦੇਖੋ ਬਈ ਕਿਵੇਂ ਉਹਨੇ ਦੀ ਆਵਾਜ਼ ਤੇ ਇਕੱਠਾ ਹੁੰਦਾ। ਓਏ ਟਾਂਗੀ ਕਰ ਲਾ, ਟਾਂਗੀ ਕਰ ਲਾ। ਏ ਏ ਏ ਏ, ਕੱਸ ਕੇ ਚੱਕ ਦੇ। ਆ ਵੀ ਆ ਆ ਵੇਖ, ਵੇਖੀ ਜਾਂਦਾ, ਵੇਖੀ ਜਾਂਦਾ, ਵੇਖੀ ਜਾਂਦਾ। ਓਏ ਨਿਗਾਹ ਦੇਖੋ ਜੀ ਟਿਕਾਈ ਵੀ।
ਆਇਆ ਆਇਆ
ਆ ਜਾ ਏ। ਹਾ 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 ਹਾ। ਚੱਕੀ ਚੱਕੀ ਚੱਕੀ, ਆਉਂਦਾ ਨਾ, ਚੱਕੀ ਚੱਕੀ।
ਆਇਆ ਆਇਆ ਆਇਓ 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 ਆਇਓ
ਆ ਜੂਗਾ, ਆ ਜੂਗਾ।
ਆਇਆ
ਬਾਈ ਆ ਕਮੈਂਟ ਕਰਕੇ ਦੱਸੋ ਕੀ ਚੀਜ਼ ਹੈ ਯਾਰ।
ਆਏ ਪ੍ਰਭ ਆਇਆ
ਦੇਖੋ ਵੀ ਲੌਂਗ।
ਦੱਸਿਓ ਜੀ ਕੀ।
ਆਇਆ।
ਆ ਬੈਠਾ ਯਾਰ, ਬੋੜਾ ਨਾ ਚੁੰਬੜੀ ਜਾਂਦੇ, ਦੱਸ ਲੈ।
ਗੱਪੀ ਟੌਫੀ ਖਾ ਲਾ।
ਨਾਲੇ ਕਿਹਾ ਵੀ ਦੁਪਹਿਰੋਂ ਦੁਪਹਿਰੇ ਨਾ ਲਹੂ ਪੀਆ ਕਰ ਇਹਨਾਂ ਦਾ।
ਨਹੀਂ, ਉਹ ਤਾਂ ਭਾਈ ਸੀ ਆਇਆ। ਰਜਨੀ ਦਾ ਫੋਨ ਨਹੀਂ ਆਇਆ ਅੰਮੀ।
ਬੋੜਾ ਚ ਵੜਦੇ ਉੱਥੇ।
ਉੱਤੇ ਹੀ ਬਾਜੀ ਚੜਦੇ ਬੋੜਾ ਵਾਲੇ।
ਚੱਲ ਚੱਲ, ਇੱਧਰ ਚੱਕ ਹੈਪੀ। ਚੱਲ,
ਵੀਡੀਓ ਬਣਾ ਦੇ ਇੱਕ।
ਵੀਡੀਓ ਚੱਲੀ ਜਾਂਦੀ ਹੈ।
ਸ਼ਾਰਟ ਬਣਾ ਦੇ, ਕੱਟ ਦੇ ਕੋਈ ਨੀ।
ਚਲੋ ਠੀਕ ਹੈ ਬਈ, ਇਹ ਵੀਡੀਓ ਦਾ ਪਿੱਛੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜੂਸ ਵੀਡੀਓ ਕਿੱਦਾਂ ਲੱਗੀ।
ਰੁਕ ਜਾ, ਸ਼ਾਰਟ ਬਣਾਉਣਾ।
ਬਾਏ ਮਿੱਤਰੋ।
ਚੱਲ ਹੀ ਬਣਾ ਦੇ।
ਸ਼ਾਰਟ।